ਵੀ ਔਰ ਗੁਰਲਾਲ ਹੋਰਾਂ ਜੀ ਨੇ ਵੀ ਕਿ ਕਹਾਣੀਆਂ ਜਾਂ ਸੰਧੂ ਸਾਹਿਬ ਹੋਰਾਂ ਨੇ ਵੀ ਸੰਤੋ ਬੋਰਨੀ ਸਾਡੇ ਪਿੰਡ ਦੀ ਕਹਾਣੀ ਹੈ, ਫਲਾਨਾ ਨਾਵਲ ਜਾਂ ਸ਼ੀਸ਼ਾ ਆਹ ਘਟਨਾ ਹੈ। ਤਾਂ ਡੈਡ ਇਹ ਮੰਨਦੇ ਹੁੰਦੇ ਸੀਗੇ ਵੀ ਡਿਫੈਮਿਲੀਅਰ ਕਰਨਾ ਹੁੰਦਾ ਰਾਈਟਰ ਨੇ, ਅਜਨਬੀਕਰਨ ਕਰਨਾ ਹੁੰਦਾ ਕਹਾਣੀ ਦਾ। ਜੋ ਸਾਡਾ ਜੀਵਨ ਯਥਾਰਥ ਹੈ, ਮਤਲਬ ਉਹ ਸਾਹਿਤ ਯਥਾਰਥ ਨਹੀਂ ਹੁੰਦਾ। ਸਾਹਿਤ ਆਪਦਾ ਤਰਕ, ਆਪਦਾ ਲੌਜਿਕ ਆਪ ਘੜਦਾ ਤੇ ਸਿਰਜਣਾਤਮਕ ਹੁੰਦਾ ਉਹ। ਇੱਦਾਂ ਦੀਆਂ ਘਟਨਾਵਾਂ ਕਈ ਪਿੰਡਾਂ 'ਚ ਹੋਈਆਂ, ਜਿਹੜੀਆਂ ਸ਼ੀਸ਼ਾ 'ਚ ਹੋਈਆਂ, ਹਰ ਜਗ੍ਹਾ ਬੱਚੇ ਮਾਰੇ ਗਏ ਹੈ, ਹਨਾ, ਕਿਉਂਕਿ ਸਾਡੇ ਸੈਂਟਰ ਉਹੀ ਹੈ, ਚਾਹੇ ਸਾਡੇ ਸੋਸ਼ਲ ਸੈਂਟਰ ਹੋਣ, ਸਾਡੇ ਰਿਲੀਜੀਅਸ ਸੈਂਟਰ ਹੋਣ, ਸਾਡੇ ਕਸਟਮਰੀ ਸੈਂਟਰ ਹੋਣ। ਜਿਵੇਂ ਸੰਤੋ ਬੋਰਨੀ ਦੀ ਗੱਲ ਕੀਤੀ, ਸਾਡੇ ਪਿੰਡ ਇੱਕ ਘਟਨਾ ਹੋ ਸਕਦੀ ਹੈ, ਪਰ ਇਹ ਜਦੋਂ ਉਸ ਸਮਾਜ ਦੇ ਵਿੱਚ ਇਹ ਪ੍ਰਥਾ ਹੈਗੀ ਹੈ ਤਾਂ ਉਹ ਕਿਤੇ ਵੀ ਹੋ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਉਹ ਕਹਿੰਦੇ ਸੀ ਵੀ ਅਜਨਬੀਕਰਨ ਕਰਨ ਦਾ ਮਤਲਬ ਇਹ ਹੁੰਦਾ ਕਿ ਪਾਠਕ ਉਹਦੇ ਨਾਲ ਵੀ ਤੁਰੇ, ਉਹਨੂੰ ਲੱਗੇ ਵੀ ਯਾਰ ਆਹ ਘਟਨਾ ਤਾਂ ਸਾਡੇ ਇੱਥੇ ਕਿੱਥੇ ਹੀ ਹੋਈ ਹੈ, ਨੇੜੇ ਹੀ ਹੋਈ ਹੈ, ਤੇ ਉਹ ਸਿਰਜਣਾਤਮਕ ਵੀ ਹੋਵੇ, ਉਹਨੂੰ ਡਿਫੈਮਿਲੀਅਰ ਵੀ ਕਰ ਦੇਣਾ, ਹਨਾ, ਤਾਂ ਕਿ ਉਹ ਜਿਹੜੀ ਰਚਨਾ ਸਬਲਾਈਮ ਬਣਦੀ ਹੈ ਕਿ ਉਹ ਅਮਰੀਕਾ 'ਚ ਪੜ੍ਹੀ ਜਾਵੇ ਤੇ ਉਹਦਾ ਅਸਰ ਉਹੀ ਹੋਵੇ। ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਦਾ, ਬਹੁਤਾ ਸਮਾਂ ਨਹੀਂ ਲਵਾਂਗਾ। ਗੁਲਜ਼ਾਰ ਸਿੰਘ ਸੰਧੂ ਹੈ, ਨਿੱਕ ਸੁੱਖ ਲਿਖਦੇ ਆ ਤੇ ਅਸੀਂ ਉਹਨਾਂ ਨੂੰ ਤਾਇਆ ਜੀ ਕਹਿੰਦੇ ਸੀਗੇ। ਉਹਨਾਂ ਦੀ ਪਤਨੀ ਰੈੱਡ ਕਰਾਸ ਸੀਗੇ, ਵੱਡੇ ਮਤਲਬ ਚੇਅਰਪਰਸਨ ਦੇ ਅਹੁਦੇ ਤੇ ਆਲ ਓਵਰ ਇੰਡੀਆ, ਤੇ ਜਨੇਵਾ ਮੀਟਿੰਗ ਸੀ ਪਲਸ ਪੋਲੀਓ ਦੀ। ਤਾਂ ਉਹ ਪਾਪਾ ਪ੍ਰੀਤਮ ਸਿੰਘ ਕੋਲੇ ਆਈ, ਜਿਨ੍ਹਾਂ ਨੇ ਕਿਤਾਬ ਛਾਪੀ ਸੀ ਉਹਨਾਂ ਦੀ, ਤੇ ਕਹਿੰਦੀ ਵੀ ਮੈਨੂੰ ਕੋਈ ਰੁਪਾਣਾ ਦਾ ਕੁਝ ਨਵਾਂ ਆਇਆ ਦੱਸੋ। ਤਾਂ ਉਹ ਕਹਿੰਦੇ ਵੀ ਹਜੇ ਕਿਤਾਬ ਛਾਪ ਰਹੇ ਆ, ਖਰੜਾ ਹੈ ਸਾਡੇ ਕੋਲੇ। ਕਹਿੰਦੀ ਮੈਨੂੰ ਇਹੀ ਦੇ ਦਿਓ। ਤੇ ਉਹ ਲੈ ਗਈ, ਕਹਿੰਦੀ ਮੈਂ ਜਹਾਜ਼ 'ਚ ਪੜ੍ਹਦੀ ਜਾਵਾਂਗੀ। ਜਨੇਵਾ ਜਾਣਾ ਸੀ ਉਹਨਾਂ ਨੇ ਇਟਲੀ। ਤੇ ਪਾਪਾ ਜੀ ਨੇ ਉੱਥੇ ਬੱਚੇ ਨੂੰ ਕਿਹਾ ਸੂਏ ਸਾਹਿਬ ਮਾਰ ਕੇ ਉਹ ਬੰਨ੍ਹਤਾ ਖਰੜਾ। ਉਹਨੇ ਪੜ੍ਹਿਆ ਤੇ ਵਾਪਸ ਆਏ। ਉਹ ਕਹਿੰਦੀ ਵੀ ਇੱਥੇ ਘਰ ਦਾ ਕੋਈ ਜ਼ਿਕਰ ਨਹੀਂ ਹੈ ਗੋਰੀ ਦੇ ਵਿੱਚ, ਕਿਸੇ ਪਿੰਡ ਦਾ ਜ਼ਿਕਰ ਨਹੀਂ ਹੈ, ਪਰ ਕਹਿੰਦੀ ਮੈਨੂੰ ਐਂ ਲੱਗ ਰਿਹਾ ਸੀ ਵੀ ਸਾਡਾ ਹੀ ਪਿੰਡ ਹੈ, ਸਾਡਾ ਹੀ ਗੁਆਂਢ ਹੈ, ਉਹ ਬਚਪਨ ਮੇਰਾ ਹੀ ਹੈ। ਤਾਂ ਹਰ ਪਾਠਕ ਨੂੰ ਲੱਗਦਾ ਵੀ ਇਹ ਸ਼ੀਸ਼ਾ ਵਰਗੀ ਕਹਾਣੀ ਮੇਰੇ ਪਿੰਡ ਵੀ ਹੋਈ ਹੈ, ਸੰਤੋ ਬੋਰਨੀ ਆ ਤਾਂ ਸਾਡੇ ਪਿੰਡ ਦਾ ਫਲਾਨਾ ਹੈ। ਜਦ ਕਿ ਉਹ ਮੰਨਦੇ ਸੀ ਵੀ ਮੇਰੇ ਕਰੈਕਟਰ ਰਾ ਮਟੀਰੀਅਲ ਮੇਰਾ ਜਿਹੜਾ ਯਥਾਰਥ ਜੀਵਨ ਹੈ, ਜੋ ਸਾਡੀ ਰਿਐਲਿਟੀ ਹੈ, ਉਹ ਹੈਗਾ, ਪਰ ਉਹ ਸ਼ਾਇਦ ਕਈ ਕਰੈਕਟਰਾਂ ਨੂੰ ਮਿਲਾ ਕੇ ਇੱਕ ਕਰੈਕਟਰ ਬਣਦਾ ਹੈ, ਕਈ ਪਾਤਰਾਂ ਨੂੰ ਮਿਲਾ ਕੇ ਇੱਕ ਪਾਤਰ ਬਣਦਾ ਹੈ। ਜਿਵੇਂ ਉਹ ਅਕਸਰ ਗੱਲ ਕਰਦੇ ਸੀਗੇ ਕਿ ਇੱਕ ਦੌਰ ਸੀਗਾ ਜਦੋਂ ਸਿਗਮੰਡ ਫਰਾਇਡ ਸਿਗਮੰਡ ਫਰਾਇਡ ਹੁੰਦੀ ਸੀਗੀ, ਬੜੀਆਂ ਕਹਾਣੀਆਂ ਲਿਖੀਆਂ ਗਈਆਂ, ਵੱਟ ਵਿੱਚ ਇੱਕ ਸਵੇਰ। ਲੋਕਾਂ ਨੇ, ਕਈਆਂ ਨੇ, ਲੇਖਕਾਂ ਨੇ ਤਾਂ ਬਿਲਕੁਲ ਵੀ ਉਹਦੀ ਫਿਲਾਸਫੀ ਨੂੰ ਹੀ ਕਹਾਣੀ ਦਾ ਵਿਸ਼ਾ ਬਣਾ ਲਿਆ। ਡੈਡੀ ਉਦੋਂ ਵੀ ਮੁਖਾਲਫਤ ਕਰਦੇ ਹੁੰਦੇ ਸੀ, ਕਹਿੰਦੇ ਸੀ ਨਹੀਂ ਯਾਰ, ਸਿਗਮੰਡ ਫਰਾਇਡ ਦੀ ਥਿਊਰੀ ਜਿਹੜੀ ਮਨੋਵਿਸ਼ਲੇਸ਼ਣ ਹੈ, ਇਹ ਕਲੀਨਿਕਲ ਸਾਈਕੋਲੋਜੀ ਹੈ, ਇਹ ਸਾਹਿਤ ਦੀ ਸਾਈਕੋਲੋਜੀ ਨਹੀਂ ਹੈ। ਸਾਹਿਤ ਦੀ ਸਾਈਕੋਲੋਜੀ ਉਹਦੇ ਬਿਹੇਵੀਅਰ ਚੋਂ ਨਿਕਲਦੀ ਹੈ, that is behaviour psychology. ਤੁਸੀਂ ਅੱਜ ਲਿਸਟ ਪੜ੍ਹੋਗੇ ਤਾਂ ਥਾਮਸ ਹੈਰੀਸਨ ਵਰਗੇ ਜਿਹੜੇ "Are you okay? We are okay", behaviour psychology ਦਾ ਇੱਕ ਅਲੱਗ ਸਕੂਲ ਹੈ। ਔਰ ਇਹੀ ਗੱਲ ਸਿਗਮੰਡ ਫਰਾਇਡ ਨੇ ਮੰਨੀ। ਉਹਦੇ ਇੱਕ ਆਰਟੀਕਲ ਆ, ਉਹ ਕਹਿੰਦਾ ਵੀ ਜਿਹੜੀ ਕਲੀਨਿਕਲ ਸਾਈਕੋਲੋਜੀ ਉਹ ਲਿਟਰੇਚਰ ਦੇ ਕੰਮ ਨਹੀਂ ਆ ਸਕਦੀ, ਉਹ ਮਰੀਜ਼ਾਂ ਨੂੰ ਠੀਕ ਕਰਨ ਵਾਸਤੇ ਹੋ ਸਕਦੀ, ਉਹ ਸਾਈਕੈਟਰੀ ਹੈ। ਔਰ ਉਹਨੇ ਕਿਹਾ, ਕਹਿੰਦਾ ਵੀ ਜੇ ਲਿਟਰੇਚਰ ਤੋਂ ਮੈਂ ਇਡੀਪਸ ਕੰਪਲੈਕਸ ਲੈ ਰਿਹਾ, ਮੈਂ ਖੁਦ ਇੱਕ ਟਰਮ ਡਿਰਾਈਵ ਕਰ ਰਿਹਾ, ਤਾਂ ਤੁਸੀਂ ਮੇਰੇ ਪਿੱਛੇ ਲੱਗ ਕੇ ਕਿਉਂ ਕਹਾਣੀਆਂ ਤੇ ਨਾਵਲਾਂ ਤੇ ਨਾਟਕਾਂ ਦਾ ਸੱਤਿਆਨਾਸ਼ ਕਰ ਰਹੇ ਹੋ? ਬਿਹੇਵੀਅਰ ਨੂੰ ਫੜਦੇ ਸੀ ਰੁਪਾਣਾ ਜੀ। ਉਹ ਬਿਹੇਵੀਅਰ ਆਮ ਲੋਕਾਂ ਦਾ, ਸਧਾਰਨ ਤੁਰੇ ਫਿਰੇ ਲੋਕਾਂ ਦਾ ਹੁੰਦਾ ਸੀ। ਉਹਨਾਂ ਦਾ ਇੱਕ ਇਹ ਵੀ ਧਾਰਨਾ ਸੀ ਕਿ ਵੀ ਜਿਹੜਾ ਆਮ ਬੰਦਾ ਉਹਨੂੰ ਖਾਸ ਕਿਵੇਂ ਬਣਾਉਣਾ, ਉਹ ਜਦੋਂ ਪਾਠਕ ਪੜ੍ਹੇ ਤੇ ਉਹਦੇ ਵਾਸਤੇ ਉਹ ਨਾਇਕ ਬਣ ਜੇ, ਖਾਸ ਬਣ ਜੇ, ਉਹਦੀਆਂ ਯਾਦਾਂ 'ਚ ਉਹਦੇ ਗੁਣ, ਉਹਦੇ ਹੁਨਰ ਯਾਦ ਰਹਿ ਜਾਣ। ਇਸੇ ਕਰਕੇ ਸ਼ਾਇਦ ਉਹਨਾਂ ਦੀ ਆਖਰੀ ਕਿਤਾਬ ਦਾ ਨਾਂ ਆਮ ਖਾਸ ਹੈ, ਕਿ ਆਮ ਬੰਦਿਆਂ ਦੀਆਂ ਖਾਸ ਗੱਲਾਂ, ਉਹਨਾਂ ਦੀ ਖਾਸੀਅਤ ਕੀ ਹੈ। ਕਈ ਵਾਰੀ ਮਤਲਬ ਉਹ ਇਸ ਗੱਲ ਤੋਂ ਵੀ ਚਿੜ ਜਾਂਦੇ ਸੀਗੇ ਕਿ ਯਾਰ, ਜਿਵੇਂ ਰਾਮ ਸਰੂਪ ਅਣਖੀ ਆਏ ਤੇ ਉਹ ਕਹਿੰਦੇ, ਯਾਰ ਰੁਪਾਣਾ, ਗੋਰੀ ਨਾਵਲ ਪੜ੍ਹਿਆ, ਕਮਾਲ ਦਾ ਨਾਵਲ ਹੈ ਤੇਰਾ, ਤੇ ਯਾਰ ਇਹ ਤਾਂ ਜਮਾਂ ਸਾਡੇ ਗੁਆਂਢ ਪਿੰਡ 'ਚ ਘਟਨਾ ਵਾਪਰੀ ਸੀ। ਡੈਡੀ ਕਹਿੰਦੇ, ਫਿਰ ਤੂੰ ਨਾਵਲ ਕਿਉਂ ਨਹੀਂ ਲਿਖਿਆ? ਕਹਿੰਦਾ, ਯਾਰ ਉਹ ਘਟਨਾ ਵੇਖ ਕੇ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਵੀ ਇਹ ਤੇ ਨਾਵਲ ਬਣ ਸਕਦਾ ਹੈ। ਸੋ ਸਿਰਜਣਾਤਮਕਤਾ ਵੀ ਹੁੰਦੀ ਹੈ। ਹਮੇਸ਼ਾ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਹੜਾ ਪਾਠਕ ਹੈ ਉਹਨੂੰ ਉਸ ਸਿਰਜਣਾਤਮਕ ਬਿੰਦੂ ਤੱਕ ਲੈ ਕੇ ਜਾਵੇ ਲੇਖਕ, ਤਾਂ ਤਾਂ ਉਹਦਾ ਲਿਖਣ ਦਾ ਫਾਇਦਾ ਹੈ। ਜੇ ਪਾਠਕ ਕਨਫਿਊਜ਼ ਹੁੰਦਾ ਤੁਰਿਆ ਗਿਆ ਤਾਂ ਫਿਰ ਉਹਨੇ ਪੜ੍ਹਨਾ ਨਹੀਂ, ਤੇ ਫਿਰ ਲਾਂਭਾ ਵੀ ਦੇਣ ਦਾ ਕੋਈ ਮਤਲਬ ਨਹੀਂ ਹੈ ਕਿ ਜੀ ਅੱਜ ਕੱਲ੍ਹ ਕਿਤਾਬ ਨਹੀਂ ਵਿਕਦੀ। ਫਿਰ ਇਹ ਲੇਖਕ ਦੀ ਸ਼ਾਇਦ ਕਿਤੇ ਨਾ ਕਿਤੇ ਕਮਜ਼ੋਰੀ ਰਹਿ ਜਾਂਦੀ ਹੈ। ਗੁਰਲਾਲ ਜੀ ਸਾਡੇ ਬੈਠੇ ਸੀ ਕੋਲ ਹੀ ਫਾਦਰ ਸਾਹਿਬ ਦੇ। ਇੱਕ ਵਾਰੀ ਕੈਨੇਡਾ ਤੋਂ ਫੋਨ ਆਇਆ ਤੇ ਕਹਿੰਦੇ ਜੀ ਅਸੀਂ ਤੁਹਾਨੂੰ ਇਨਾਮ ਦੇਣਾ ਹੈ, ਮਾਤਾ ਦੇ ਨਾਂ ਤੇ ਇਨਾਮ ਰੱਖਿਆ। ਤੇ ਫਾਦਰ ਸਾਹਿਬ ਕਹਿੰਦੇ, ਯਾਰ ਕੈਨੇਡਾ ਤਾਂ ਬੜਾ ਦੂਰ ਹੈ, ਮੈਥੋਂ ਤਾਂ ਆਇਆ ਨਹੀਂ ਜਾਣਾ, ਮੈਂ ਢਿੱਲਾ ਹੋ ਗਿਆ। ਹਾਂ, ਤੇ ਉਹ ਕਹਿੰਦੇ ਵੀ ਵੀ ਮੈਥੋਂ ਤਾਂ ਆਇਆ ਨਹੀਂ ਜਾਣਾ। ਕਹਿੰਦੇ ਚਲੋ ਠੀਕ ਹੈ ਜੀ, ਅਸੀਂ ਜਲੰਧਰ ਆਉਣਾ ਅਕਤੂਬਰ ਨਵੰਬਰ 'ਚ ਸ਼ਾਇਦ ਹੈ ਨਾ, ਤੇ ਉਹ ਠੰਡਾ ਜਿਹਾ ਮੌਸਮ ਹੋਊਗਾ, ਅਸੀਂ ਜਲੰਧਰ ਆ ਜਾਂਗੇ, ਤੁਸੀਂ ਜਲੰਧਰ ਆ ਜਾਓ ਤੇ ਮੈਂ ਗੱਲ ਕਰਕੇ ਤੁਹਾਨੂੰ ਦੱਸਦਾ। ਫੋਨ ਰੱਖਤਾ ਡੈਡੀ ਨੇ। ਥੋੜ੍ਹੀ ਦੇਰ ਉਹਨੇ ਆਪਦੇ ਸਲਾਹਕਾਰ ਘਰੇ ਗੱਲ ਕੀਤੀ ਉਹਨੇ ਆਪਦੇ ਜਥੇਬੰਦੀ ਨਾਲ, ਤੇ ਉਹ ਕਹਿੰਦੇ ਵੀ ਅਸੀਂ ਜਲੰਧਰ ਆ ਰਹੇ ਹਾਂ ਜੀ, ਤੁਹਾਨੂੰ ਤੁਸੀਂ ਜਲੰਧਰ ਆ ਜਾਓ, ਤੁਹਾਨੂੰ ਸਨਮਾਨ ਕਰ ਦਿਆਂਗੇ। ਡੈਡੀ ਕਹਿੰਦੇ, ਯਾਰ ਜੇ ਤੁਸੀਂ ਕੈਨੇਡਾ ਤੋਂ ਜਲੰਧਰ ਆ ਸਕਦੇ ਹੋ, ਫਿਰ ਜਲੰਧਰੋਂ ਰੁਪਾਣੇ ਕਿਉਂ ਨਾ ਆ ਜਾਓ? ਉਹ ਕਹਿੰਦੇ ਜੀ ਆ ਜਾਂਦੇ ਹਾਂ, ਰੁਪਾਣੇ ਵੀ ਆ ਜਾਂਦੇ ਹਾਂ। ਅਸੀਂ ਹੱਸਣ ਲੱਗ ਗਏ ਵੀ ਵਾਕਈ ਤੁਹਾਡੇ ਬਾਰੇ ਜੋ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਰੁਪਾਣਾ ਜੋ ਹੈ ਸਨਮਾਨਾਂ ਦੇ ਪਿੱਛੇ ਨਹੀਂ ਫਿਰਦਾ, ਸਨਮਾਨ ਇਹਦੇ ਪਿੱਛੇ ਆਉਂਦੇ ਆ, ਵੀ ਉਹ ਤਾਂ ਤੁਹਾਡੇ ਘਰ ਚੱਲ ਕੇ ਆ ਗਿਆ ਹੈ ਨਾ। ਸੋ।
ਗੁਲਜ਼ਾਰ ਸਿੰਘ ਸੰਧੂ ਹੋਰਾਂ ਬਾਰੇ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਰੁਪਾਣਾ ਭਾਸ਼ਾ ਤੇ ਇੰਨਾ ਪਹਿਰਾ ਦਿੰਦਾ ਹੈ, ਇੱਕ ਇੱਕ ਫਿਕਰੇ ਨੂੰ ਇੰਨਾ ਨਾਪਦਾ ਤੋਲਦਾ ਜਦੋਂ ਲਿਖਦਾ, ਤੇ ਜਦੋਂ ਲੋਕਾਂ ਨਾਲ ਗੱਲ ਕਰਦਾ ਕਹਿੰਦਾ ਯਾਰ ਗਵਾ ਲੈਂਦਾ ਪਰ ਫਿਕਰਾ ਨਹੀਂ ਗਵਾਉਂਦਾ। ਉਹ ਕਫਪਤੀਆਂ ਵੀ ਕੱਸ ਦਿੰਦੇ ਸੀ ਕਈ ਵਾਰ। ਮੈਨੂੰ ਯਾਦ ਹੈ ਕਿ ਪੰਜਾਬ ਤੋਂ ਇੱਕ ਲੇਖਕ ਗਏ, ਰੁਪਾਣਾ ਸਾਹਿਬ ਦੇ ਬੜੇ ਗਿਣੇ ਚੁਣੇ ਦੋਸਤ ਹੁੰਦੇ ਸੀ, ਉਹ ਜ਼ਿਆਦਾ ਮਿੱਤਰ ਮੰਡਲੀ ਨਹੀਂ ਪਾਲਦੇ ਸੀ, ਤੇ ਉਹਨਾਂ ਨਾਲ ਹੀ ਉਹਨਾਂ ਨੇ ਸ਼ਾਮ ਨੂੰ ਬੈਠਣਾ, ਗੱਪਾਂ ਛੱਪਾਂ ਮਾਰਨੀਆਂ। ਉਹਨਾਂ ਚੋਂ ਇੱਕ ਤਾਰਾ ਸਿੰਘ ਕਾਮਲ ਸੀ ਤੇ ਉਹਦਾ ਇੰਤਜ਼ਾਰ ਕਰ ਰਹੇ ਸੀ। ਤੇ ਪੰਜਾਬ ਚੋਂ ਇੱਕ ਬੰਦਾ ਗਿਆ, ਕਹਿੰਦਾ ਵੀ ਇੱਦਾਂ ਜੀ ਆਓ ਰੁਪਾਣਾ ਸਾਹਿਬ, ਕੀ ਹਾਲ ਹੈ? ਕਹਿੰਦੇ ਠੀਕ ਹੈ ਜੀ, ਵਧੀਆ, ਕਦੋਂ ਆਏ? ਠੀਕ ਹੈ। ਹਾਲ ਚਾਲ ਪੁੱਛ ਕੇ ਕਹਿੰਦਾ ਚਲੋ ਬੈਠਦੇ ਆ ਕਿਤੇ, ਗੱਪ ਸ਼ੱਪ ਮਾਰਾਂਗੇ, ਗੱਲਾਂ ਬਾਤਾਂ ਕਰਾਂਗੇ। ਨਹੀਂ ਯਾਰ ਕੋਈ ਨਹੀਂ, ਕਰਦੇ ਹਾਂ ਗੱਲ। ਇਹ ਇਹਨਾਂ ਦੀ ਝਾਕ ਤਾਰਾ ਸਿੰਘ ਕਾਮਲ ਸੀ। ਉਹ ਦੋ ਤਿੰਨ ਵਾਰੀ ਬੰਦੇ ਨੇ ਕਿਹਾ ਆਓ ਬੈਠਦੇ ਆ ਰੁਪਾਣਾ ਜੀ, ਗੱਲਾਂ ਮਾਰਾਂਗੇ, ਗੱਲਾਂ ਬਾਤਾਂ ਕਰਾਂਗੇ। ਇਹ ਅੱਕ ਗਏ। ਜਦੋਂ ਤੀਜੀ ਵਾਰੀ ਉਹਨੇ ਕਿਹਾ ਵੀ ਰੁਪਾਣਾ ਜੀ ਆਓ ਚੱਲਦੇ ਆਂ, ਬੈਠਦੇ ਆਂ ਕਿਤੇ, ਗੱਲਾਂ ਬਾਤਾਂ ਕਰਾਂਗੇ। ਕਹਿੰਦਾ ਯਾਰ ਗੱਲ ਸੁਣ, ਤੂੰ ਤਾਂ ਮੇਰੇ ਨਾਲ ਗੱਲ ਕਰ ਲੇਗਾ, ਮੈਂ ਕਿਹਦੇ ਨਾਲ ਕਰੂੰਗਾ, ਹੈ ਨਾ? ਤਾਂ ਉਹ ਇਸ ਤਰ੍ਹਾਂ ਕਰਕੇ ਉਹ ਲੋਕ ਗੁੱਸੇ ਵੀ ਹੋ ਜਾਂਦੇ ਸੀ ਉਹਨਾਂ ਤੋਂ। ਪਰ ਉਹਨਾਂ ਦੀ ਸਾਹਿਤ ਰਚਨਾ ਦੇ ਵਿੱਚ ਉਹ ਬੜੇ ਨਿਊਟਰਲ ਰਹਿੰਦੇ ਸੀ, ਉਹ ਕਿਸੇ ਪੱਖਪਾਤੀ ਸੋਚ ਤੋਂ ਪ੍ਰਭਾਵਿਤ ਨਹੀਂ ਸੀ। ਹਾਲਾਂਕਿ ਉਹ ਕਾਮਰੇਡ ਰਹੇ ਹੈ, ਪੈਂਫਲੇਟ ਵੀ ਵੰਡੇ ਹੈ, ਪਰ ਉਹਨਾਂ ਨੇ ਗੁੜ ਦੀ ਚਾਹ ਵਰਗੀ ਕਹਾਣੀ ਵੀ ਲਿਖੀ ਹੈ ਜੋ ਉਸ ਦੌਰ ਦੇ ਉਸ ਸੰਸਥਾ ਦੇ ਸੈਟਅਪ ਤੇ ਵਿਅੰਗ ਕਰਦੀ ਹੈ, ਸਟਾਇਰ ਕਰਦੀ ਹੈ ਪੂਰਾ ਪੂਰਾ। ਸੋ ਸਮਾਂ ਆਲਰੇਡੀ ਕਾਫੀ ਹੋ ਗਿਆ, ਮੌਸਮ ਵੀ ਗਰਮੀ ਦਾ। ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਆਉਣ ਵਾਲਿਆਂ ਦਾ ਸਵਾਗਤ ਕਰਦਾ ਤੇ ਪ੍ਰਗਤੀਸ਼ੀਲ ਕਲਾ ਮੰਚ ਦਾ ਮੇਰੇ ਵੱਲੋਂ ਬਹੁਤ ਬਹੁਤ ਸਵਾਗਤ, ਧੰਨਵਾਦ ਰੁਪਾਣਾ ਪਰਿਵਾਰ ਵੱਲੋਂ। Thank you, ਜੀ ਆਇਆਂ ਨੂੰ ਜੀ।